ਸੁਨਹਿਰੀ ਨੇਤਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਲੰਗਰ ਲਵਾਉਣ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਫੁੱਲਾਂ ਬਖਸ਼ਣ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਅਨਾਜ ਮੰਡੀ ਕੁਰਾਲੀ ਤੋਂ ਸ਼੍ਰੀ ਨੈਣਾ ਦੇਵੀ ਦਰਬਾਰ ਦੇ ਵਿੱਚ ਲੰਗਰ ਲਈ ਟਰੱਕ ਰਵਾਨਾ ਕੀਤਾ ਗਿਆ। ਇਹ ਲੰਗਰ ਪੰਦਰਾਂ ਤੋਂ ਲੈ ਕੇ ਚੌਵੀ ਤਰੀਕ ਤੱਕ ਭੂਰੀ ਵਾਲੇ ਸੰਤਾਂ ਦੇ ਡੇਰੇ ਦੇ ਅਤੇ ਪੱਚੀ ਤੋਂ ਲੈ ਕੇ ਤਿੰਨ ਅਗਸਤ ਤੱਕ ਜਿਉਣਾ ਮੌੜ ਦੀ ਸਮਾਧ ਦੇ ਨੇੜੇ ਚੱਲੇਗਾ। ਸੋ ਗੱਲ ਕਰਦੇ ਹਾਂ ਕਮੇਟੀ ਮੈਂਬਰਾਂ ਦੇ ਨਾਲ, ਆਓ ਕੀ ਕਹਿਣਾ ਹੈ ਉਹਨਾਂ ਦਾ ਇਸ ਦੇ ਬਾਰੇ।
ਰਵਾਨਾ ਹੋਇਆ ਸੀ ਜੀ ਸ਼੍ਰੀ ਨੈਣਾ ਦੇਵੀ ਮਾਤਾ ਦੇ ਦਰਬਾਰ ਤੇ। ਸਰ, ਕਦੋਂ ਲੰਗਰ ਲੱਗਣਾ, ਕਿੱਥੇ ਲੰਗਰ ਲੱਗਣਾ ਹੈ?
ਇਹ ਲੰਗਰ ਕੱਲ੍ਹ ਨੂੰ ਪੰਦਰਾਂ ਤਰੀਕ ਤੇ ਸਟਾਰਟ ਹੈ, ਚੌਵੀ ਜੁਲਾਈ ਤੱਕ। ਇਹ ਭੂਰੀ ਵਾਲੇ ਸੰਤਾਂ ਦੇ ਡੇਰੇ ਕੌਲਾਂ ਵਾਲੇ, ਉੱਥੇ ਲੰਗਰ ਲੱਗਣਾ ਹੈ।
ਤੇ ਜਿਹੜਾ ਅੰਦਰ ਮੰਦਰ ਦੇ ਦਰਬਾਰ ਦੇ ਕੋਲ ਕਦੋਂ ਲੱਗਣਾ ਜੀ ਜਿਉਣਾ ਮੋੜ ਦੇ?
ਉਹ ਲੱਗਣਾ ਪੱਚੀ ਤਰੀਕ ਤੇ ਲੈ ਕੇ ਤਿੰਨ ਤਰੀਕ ਤੱਕ, ਪੱਚੀ ਜੁਲਾਈ ਤੇ ਲੈ ਕੇ ਤਿੰਨ ਅਗਸਤ ਤੱਕ ਉੱਪਰ ਦਸ ਦਿਨ ਲੰਗਰ ਲੱਗੂਗਾ।
ਕੀ ਕਹਿਣਾ ਚਾਹੁੰਦੇ ਹੋ ਭਗਤਾਂ ਨੂੰ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਇਹ ਲੰਗਰ ਹੈ, ਸ਼ਹਿਰ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਨੰਬਰ ਦੋ, ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਮੇਰੀ ਪ੍ਰਾਰਥਨਾ ਹੈ ਵੀ ਜਿਹੜੀ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਹੈ, ਇਹ ਹੋਲੇ ਮਹੱਲੇ ਨੂੰ ਸ਼ਹਿਰ 'ਚੋਂ ਕੋਈ ਕਲੈਕਸ਼ਨ ਨਹੀਂ ਕਰਦੀ। ਜਿਹੜਾ ਕਲੇ ਇਸ ਹੋਲਾ ਮਹੱਲਾ ਹੈ, ਉਹ ਅਸੀਂ ਆਪਣੇ ਕੋਲ ਤੇ ਲਾਉਂਦੇ ਹਾਂ।
ਅਹ ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਅਹ ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ। ਇਹ ਸਾਡੇ ਸ਼ਹਿਰ ਦੇ ਬੜੇ ਅੱਛੇ ਭਾਗ ਹੈ। ਅਹ ਮਾਤਾ ਨੈਣਾ ਦੇਵੀ ਜੀ ਦੇ ਚਰਨਾਂ ਦੇ ਵਿੱਚ ਲੰਗਰ ਲਗਾਉਣ ਵਾਸਤੇ ਸਾਡੇ ਸ਼ਹਿਰ ਦੇ ਵਿੱਚੋਂ ਰਸ ਦਾ ਟਰੱਕ ਰਵਾਨਾ ਕਰਨ ਲੱਗੇ ਪਹਿਲਾਂ। ਅਹ ਇਹ ਲੰਗਰ ਪੰਦਰਾਂ ਜੁਲਾਈ ਤੋਂ ਲੈ ਕੇ ਅਹ ਚੌਵੀ ਜੁਲਾਈ ਤੱਕ ਕੌਲਾਂ ਵਾਲੇ ਟੋਭੇ ਤੇ ਸੰਤ ਅਹ ਸਵਾਮੀ ਆਤਮਾਨੰਦ ਜੀ ਭੂਰੀ ਵਾਲਿਆਂ ਦੀ ਕੁਟੀਆ ਦੇ ਵਿੱਚ ਲੱਗੇਗਾ।
ਕਿੰਨੇ ਵਜੇ ਸ਼ੁਰੂ ਹੋਵੇਗਾ ਲੰਗਰ ਤੇ ਕਿੰਨੇ ਵਜੇ ਤੱਕ ਚੱਲੇਗਾ?
ਅਹ ਲੰਗਰ ਸਵੇਰੇ ਪੰਜ ਵਜੇ ਤੋਂ ਸਟਾਰਟ ਹੋ ਕੇ ਦਾਤੀ ਦੀ ਇੱਛਾ ਤੱਕ, ਉਹ ਮਹਾਮਾਈ ਦੀ ਇੱਛਾ ਤੱਕ ਚੱਲੇਗਾ।
ਸਵੇਰੇ ਪੰਜ ਵਜੇ ਰਾਤ ਦੇ ਬਾਰਾਂ ਵਜੇ ਤੱਕ।
ਪੱਚੀ ਤਾਰੀਖ ਤੋਂ ਤਿੰਨ ਅਗਸਤ ਤੱਕ ਇਹ ਲੰਗਰ ਫਿਰ ਆਪਣੇ ਜਿਉਣਾ ਮੋੜ ਦੀ ਸਮਾਧ ਕੋਲੇ ਕੁਰਾਲੀ ਸ਼ਹਿਰ ਵਾਲਿਆਂ ਦੀ ਧਰਮਸ਼ਾਲਾ ਬਣੀ ਹੋਈ ਹੈ, ਇਹ ਉੱਥੇ ਚੱਲੇਗਾ। ਸੋ ਅਸੀਂ ਤਾਂ ਸਾਰੇ ਸ਼ਹਿਰ ਜਨਾਂ ਨੂੰ, ਮਾਤਾ ਦੇ ਭਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਉੱਥੇ ਪਹੁੰਚਣ, ਲੰਗਰ ਦੇ ਵਿੱਚ ਪਹੁੰਚਣ, ਲੰਗਰ ਦੀ ਸ਼ੋਭਾ ਵੀ ਵਧਾਉਣ, ਲੰਗਰ ਵੀ ਛਕਣ, ਮਾ ਮਾਤਾ ਦਾ ਆਸ਼ੀਰਵਾਦ ਪ੍ਰਾਪਤ।
ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲੰਗਰ ਚੱਲਦਾ ਹੈ। ਸੱਠ ਸਾਲ ਪੁਰਾਣਾ ਸਾਡਾ ਲੰਗਰ ਹੈ। ਉਹ ਮਹਾਮਾਈ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ, ਅੱਗੇ ਵੀ ਬਹੁਤ ਵਧੀਆ ਚੱਲੂਗਾ।
ਜੇ ਕਿਸੇ ਨੇ ਸੇਵਾ ਕਰਨ ਵਾਸਤੇ ਲੰਗਰ ਦੇ ਵਿੱਚ ਆਣਾ ਹੋਵੇ ਤਾਂ ਕੋਈ
ਹਾਂ, ਸਾਡੇ ਤਾਂ ਅਸੀਂ ਕੱਲ੍ਹ ਨੂੰ ਪੱਚੀ ਤਰੀਕ ਤੋਂ ਸਾਡਾ ਭੂਰ ਵਾਲੇ ਸੰਤਾਂ ਦੇ ਨੀਚੇ ਲੰਗਰ ਸ਼ੁਰੂ ਹੋ ਜਾਣਾ।
ਪੰਦਰਾਂ ਤਰੀਕ ਤੇ।
ਪੰਦਰਾਂ ਪੰਦਰਾਂ ਤਰੀਕ ਤੇ ਸਾਡਾ ਲੰਗਰ ਸ਼ੁਰੂ ਹੋ ਜਾਣਾ, ਜੋ ਕਿ ਸਾਡਾ ਉੱਥੇ ਚੌਵੀ ਤਰੀਕ ਤੱਕ ਚੱਲੇਗਾ। ਉਸ ਤੋਂ ਬਾਅਦ ਜਿਹੜਾ ਸਾਡਾ ਧਰਮਸ਼ਾਲਾ ਸਾਡੀ ਉੱਪਰ ਹੈਗੀ ਹੈ ਦਰਬਾਰ ਦੇ ਕੋਲ ਆਪਣਾ, ਉੱਥੇ ਚੱਲੇਗਾ।
ਪੱਚੀ ਤਰੀਕ ਤੇ।
ਪੱਚੀ ਤਰੀਕ ਤੇ ਚੱਲੇਗਾ ਔਰ ਤਿੰਨ ਅਗਸਤ ਤੱਕ ਸਾਡਾ ਉੱਥੇ ਲੰਗਰ ਚੱਲੇਗਾ।
ਤਿੰਨ ਅਗਸਤ ਤੱਕ।
ਜਿਹਨੇ ਸੇਵਾ ਕਰਨੀ ਹੈ, ਸਭ ਨੂੰ ਸ਼ਹਿਰ ਵਾਸੀਆਂ ਨੂੰ ਕਹਿੰਦੇ ਵੀ ਉੱਥੇ ਵੱਧ ਚੜ੍ਹ ਕੇ ਆਓ, ਸੇਵਾ ਕਰੋ।